ਸਾਨੂੰ ਇਹ ਬੜੀ ਵਾਰ ਐਲਟੀਮੇਟਮ ਵੀ ਦੇ ਰਹੇ ਆ ਕਹਿ ਵੀ ਆ ਬੇਨਤੀ ਵੀ ਕਰ ਰਹੇ ਆ ਪਰ ਉਹ ਆਉਂਦੇ ਆ ਮਾੜਾ ਮੋਟਾ ਲੇਪਾ ਪੋਚੀ ਕਰਕੇ ਤੇ ਚਲੇ ਜਾਂਦੇ ਆ ਅਸੀਂ ਉਹਨਾਂ ਨੂੰ ਕਹਿੰਦੇ ਠੋਸਾ ਲ ਕਰੋ ਦੋਨਾਂ ਸਾਈਡਾਂ ਤੇ ਸਾਡੀ ਮਾਰਕੀਟ ਦੇ ਪਾਣੀ ਖੜਾ ਵਾ ਸਾਰੀ ਮਾਰਕੀਟ ਵਾਲੇ ਬੰਦੇ ਜਿਹੜੇ ਆ ਨਾ ਬਹੁਤ ਜਿਆਦਾ ਪਰੇਸ਼ਾਨ ਆ ਮਤਲਬ ਸਵੇਰੇ ਇਨਾ ਪਾਣੀ ਸੀ ਵੀ ਇੱਥੇ ਇੱਕ ਸਾਹਬ ਦੀ ਨਦੀ ਵਗਣਦੀ ਸੀ ਤੇ ਅਸੀਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਆ ਵੀ ਸਾਡਾ ਉਹਨਾਂ ਨਾਲ ਕੋਈ ਵਿਵਾਦ ਨਹੀਂ ਸਿਰਫ ਸਾਡਾ ਹੱਲ ਕੀਤਾ ਜਾਵੇ ਕਲਨੌਰ ਜਿੰਦਰ ਸ਼ੇਵਪਨੂਆ ਕਹੀਂ ਇੱਥੋਂ ਦੇ ਦੁਕਾਨਦਾਰਾਂ ਤੇ ਦੁਕਾਨਦਾਰ ਵੀ ਕਹਿੰਦੇ ਮੇਰਾ ਗਰਕ ਹੋ ਜਾਦਾ ਸਾਡਾ ਜਿਤਨਾ ਰੋਡ ਦਾ ਗਰਕ ਹੋਇਆ ਦਾ ਕਿ ਨਾ ਕੋਈ ਗਾਹਕ ਨਾ ਕੋ ਜਿਹੜਾ ਇਧਰੋਂ ਨਾਂ ਦਾ ਉਹ ਵੀ ਇਥੇ ਰੌਲਾ ਹੀ ਪਾਉਂਦਾ ਨਾਂ ਦਾ ਕਿ ਇਥੇ ਕੀ ਵੇਖੇ ਕਲਨੌਰ ਇਤਿਹਾਸਿਕ ਸ਼ਹਿਰ ਆ ਸ਼ਿਵਾਲਾ ਜੀ ਮੰਦਿਰ ਸਭ ਤੋਂ ਇਤਿਹਾਸਿਕ ਗੰਦਾਬਾਦਰ ਬਾਬਾ ਲਾਲ ਜੀ ਦੀ ਸਮਾਦ ਤੇ ਅਕਬਰ ਦਾ ਤਖਤ ਤੇ ਦੂਰ ਦੂਰ ਤੋਂ ਲੋਕੀ ਗੰਬੇ ਤੱਕ ਦੁਨੀਆ ਇਥੇ ਵੇਖਣ ਆਉਂਦੀ ਹੈ ਸ਼ਹਿਰ ਨੂੰ ਤੇ ਕਹਿੰਦੇ ਕਲਨੌਰ ਦੇ ਇਤਿਹਾਸਿਕ ਸ਼ਹਿਰ ਨੂੰ ਵੇਖਣ ਜਾਈਏ ਇੱਥੇ ਆਣ ਕੇ ਕਹਿੰਦੇ ਸ਼ਹਿਰ ਦੇ ਵਿੱਚ ਕੀ ਵੇ ਔਰ ਸਾਰੇ ਅਧਿਓਮਤ ਸ਼ਹਿਰ ਦਾ ਸੂਧਾ ਕੇਂਦਰ ਵੱਲੋਂ ਦੀ ਪਾਣੀ ਆਣ ਕੇ ਨਾਲਾ ਓਵਰਫਲੋ ਹੋ ਰਿਹਾ ਰੋਡ ਦੇ ਵਿੱਚ ਪਾਣੀ ਪੈ ਰਿਹਾ ਮੀਂਹ ਦਾ ਪਾਣੀ ਨਾ ਸਮਝਿਆ ਜਾਏ ਨਾਲੇ ਦਾ ਪਾਣੀ ਅਧਿਓਮਤ ਸ਼ਹਿਰ ਦਾ ਸ਼ਹਿਰ ਦਾ ਪਾਣੀ ਹੈ ਜਿਹੜਾ ਆਉਂਦਿਆ ਤੇ ਇੱਥੇ ਨਾਲਾ ਓਵਰਫਲੋ ਹੋਇਆ ਦਾ ਉੱਥੋਂ ਸੂਧਾ ਕੇਂਦਰ ਵਾਲੇ ਮੋੜ ਦੇ ਉੱਥੋਂ ਉੱਥੋਂ 12 ਮਹੀਨੇ ਤੋਂ ਪਾ ਲੱਗਿਆ ਪਾਣੀ ਪੈਂਦਾ ਰਹਿੰਦਾ ਓਵਰਫਲੋ ਹੋ ਰਿਹਾ ਹੈ ਇਧਰ ਕਰਤਾਰਪੁਰ ਕੋਲੀਡੋਰ ਨਾਲ ਜਾ ਕੇ ਮਿਲਦਾ ਉਧਰ ਗੁਰਰਾਮਦਾਸ ਨਗਰੀ ਨਾਲ ਅਮਰਸਰ ਮਿਲਦਾ ਇਧਰੋਂ ਡਿਸਟ੍ਰਿਕਟ ਗੁਰਦਾਸਪੁਰ ਨਾਲ ਮਿਲਦਾ ਜਿਹੜਾ ਸਭ ਤੋਂ ਵੱਡਾ ਡਿਸਟ੍ਰਿਕ ਅਸੀਂ ਪ੍ਰਸ਼ਾਸਨ ਨੂੰ ਬਹੁਤ ਮੰਗ ਪੱਤਰ ਦੇ ਚੁੱਕੇ ਆਂ ਕਿ ਪਾਣੀ ਦਾ ਹਲ ਕਿੱਤਰੇ ਪਾਣੀ ਉਹਨਾਂ ਨੇ ਚੜਦੇ ਪਾਸੇ ਨੂੰ ਕੱਢਿਆ ਇਹ ਤਰ ਨੂੰ ਜਾਂਦਾ ਨਹੀਂ ਅਸੀਂ ਪ੍ਰਸ਼ਾਸਨ ਸਾਹਿਬ ਨੂੰ ਮੰਗ ਕਰਦੇ ਆਂ ਕਿ ਨਾਲਾ ਬਣਾਓ ਇਹਦੀ ਸਫਾਈ ਕਰਾਓ ਔਰ ਲੈਂਦੇ ਪਾਸੇ ਨੂੰ ਪਾਣੀ ਕੀਤਾ ਜਾਏ ਕਿਰਨ ਵਿੱਚ ਪਾਣੀ ਪਵੇ ਜਿਹੜਾ ਹੈਗਾ ਹੋਰ ਲੋਕੀ ਨਹੀਂ ਹੱਲ ਕਰਦਾ ਮੇਰੇ ਇਹੋ ਹੀ ਅਸੀਂ ਜੋ ਦੁਕਾਨਦਾਰਾਂ ਚੋ ਇਥੇ ਨਗਰਵਾਸੀ ਨੇ ਸਾਰਿਆਂ ਨੇ ਸਹਿਜ ਉਹ ਨਾਲੇ ਰੋਡ ਬੰਦ ਕੀਤਾ ਰਹੇਗਾ ਕਿਉਂਕਿ ਅਸੀਂ ਮੰਗ ਪੱਤਰ ਮੈਡਮ ਨੂੰ ਦੇ ਚੁੱਕੇ ਆਂ ਫੇਰ ਰੋਡ ਬੰਦ ਕਰਾਂਗੇ ਫੇਰ ਵੀ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਫੇਰ ਕੰਮ ਕਰ ਚੁੱਕੇ ਆਂ ਪਰ ਮੰਗ ਪੱਤਰ ਦੇ ਚੁੱਕੇ ਆਂ ਬ ਇੱਕ ਦਿਨ ਨਹੀਂ ਆਏ ਤਿੰਨ ਸਾਲ ਹੋ ਗਏ ਰੋਡ ਬਣੇ ਨੂੰ ਜੋ ਸ਼ਿਵਰਾਜ ਪਿਆ ਗਲਤ ਪੈ ਗਿਆ ਉਹਦਾ ਪਾਣੀ ਉਧਰੋਂ ਜਾਣਾ ਸ਼ਹਿਰ ਦਾ ਕੀਤਾ ਰਿਹਾ ਤੇ ਇਧਰ ਦਾ ਇਹ ਸਾਰਾ ਹੱਲ ਹੋ ਜਾਂਦਾ ਕੋਈ ਜ਼ਿਆਦਾ ਲੰਮ ਨਹੀਂ ਐ ਸਿਰਫ 500 ਮੀਟਰ ਤੋਂ ਘੱਟ ਨਾਲਾ ਸਾਫ਼ ਹੋਣਾ ਜਿਹੜਾ ਨੇ ਨਾਲਾ ਤੇ ਇੱਥੇ ਹੀ ਪ੍ਰਸ਼ਾਸਨ ਨੂੰ ਦਿੱਤੀ ਐਪਲੀਕੇਸ਼ਨ ਉਹ ਕਹਿੰਦੇ ਐਨਐਚ ਦਾ ਨਾਲਾ ਇਹ ਨੂੰ ਅਸੀਂ ਸਫਾਈ ਨਹੀਂ ਕਰਾ ਸਕਦੇ ਤੇ ਇਹਨੂੰ ਦੱਸ ਰਹੇ ਕਿ ਅਸੀਂ ਸਾਫ਼ ਕਿਨੂੰ ਕਹੀਏ ਫਿਰ ਕਰੋ ਇਹ ਨਾਲਾ ਸਾਫ਼ ਕਿੱਥੇ ਐਪਲੀਕੇਸ਼ਨ ਦਿੱਤੀ ਐ ਫਿਰ ਇਹ ਵੀ ਆ ਨੁਹਾ ਲੈ ਦੇਖਣ ਨੂੰ ਇਹ ਨਾਲਾ ਕੋਈ ਜ਼ਿਆਦਾ ਲੰਬਾ ਕਮਲ 2-3 ਬੰਦੇ 4 ਲੱਗਣ ਤੇ ਇੱਕ ਦਿਨ ਦੇ ਵਿੱਚ ਨਾਲਾ ਸਾਫ ਹੋ ਜਾਂਦਾ ਤੇ ਉੱਥੇ ਪਾਣੀ ਜਾ ਕੇ ਪੁਲੀ ਦੇ ਵਿੱਚ ਪੈਂਦਾ ਵੱਡੀ ਪੁਲੀਆਂ ਉਧਰ ਬੰਦ ਕੀਤਾ ਤੇ ਉਧਰ ਨੂੰ ਪਾਣੀ ਕੀਤਾ ਬੰਦ ਚਾਲੂ ਅੱਧਿਓ ਵੱਧ ਸ਼ਹਿਰ ਦਾ ਪਾਣੀ ਉਹ ਸ਼ੁੱਧਾ ਕੇਂਦਰ ਜਿਹੜਾ ਮੇਨ ਹੈ ਉਧਰੋਂ ਆ ਰਿਹਾ ਪਾਣੀ ਉਹ ਵੀ ਗਲੀ ਦੇ ਵਿੱਚ ਗੰਦ ਪਿਆ ਸਾਰੀ ਦੇ ਵਿੱਚ ਸ਼ੁੱਧਾ ਕੇਂਦਰ ਵਾਲੀ ਗਲੀ ਸਾਰੇ ਪਾਸੇ ਹੋਰ ਸਾਰੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਇੱਥੇ ਸਾਡੇ ਕੋਲੇ ਇਹਨੇ ਪਾਣੀ ਦੇ ਵਿੱਚ ਚੱਲ ਕੇ ਇਹਨੇ ਨਹੀਂ ਦੇ ਇੱਥੇ ਤੇ ਕੋਈ ਨੰਗੜ ਵਾਲਾ ਵੀ 2 ਕਿਲੋਮੀਟਰ ਕਹਿੰਦਾ ਸੀ ਵਲ ਪਾ ਕੇ ਚਲੇ ਜੀਏ ਰੋਡ ਨੂੰ ਸਾੜੀ ਦ ਕਿ ਜਿਹੜਾ ਨੰਗਣ ਵਾਲਾ ਦੁਕਾਨਦਾਰਾਂ ਕੋਲ ਉਹਨੇ ਇਕੱਠੇ ਆਉਣਾ ਜਿਹੜਾ 2 ਕਿਲੋਮੀਟਰ ਵੱਲ ਪਾ ਕੇ ਚੱਲੇਗਾ